ਚੈਲੰਜ ਤਾਂ ਹੁੰਦਾ ਹੀ ਹੈ ਬਹੁਤ ਵੱਡਾ, ਅੱਜ ਵੀ ਚੁਣੌਤੀ ਹੈ। ਬੇਸ਼ੱਕ ਸਰਕਾਰ ਚਾਹੁੰਦੀ ਹੈ, ਅੱਜ ਵੀ ਚੁਣੌਤੀ ਹੈ ਕਿਉਂਕਿ ਉਹਨਾਂ ਕੋਲ ਰਿਸੋਰਸਸ ਬਹੁਤ ਨੇ, ਪਹੁੰਚ ਬਹੁਤ ਹੈ, ਨੈਟਵਰਕ ਬਹੁਤ ਹੈ। ਤਾਂ ਅੱਜ ਵੀ ਬਹੁਤ ਵੱਡਾ ਚੈਲੰਜ, ਅੱਜ ਕੋਈ ਸੌਖਾ ਨਹੀਂ ਇਹਨਾਂ ਵਾਸਤੇ, ਬਹੁਤ ਵੱਡੀ ਚੁਣੌਤੀ ਹੈ।
ਸਰ, ਅੱਜ ਤੁਸੀਂ ਬੇਬਾਕੀ ਦੇ ਨਾਲ ਕਿਹਾ, ਇਹ ਹਿੱਕ ਠੋਕ ਕੇ ਕਿਹਾ ਕਿ ਬਿਕਰਮ ਮਜੀਠੀਆ ਦੇ ਲਿੰਕ ਤਸਕਰਾਂ ਦੇ ਨਾਲ ਸੀ। ਕੀ ਇਹ 2021 ਦੇ ਵਿੱਚ ਸਾਬਤ ਹੋ ਗਿਆ, ਜਿਸ ਤਰ੍ਹਾਂ 12-13 ਦੇ ਵਿੱਚ ਜਗਦੀਸ਼ ਭੋਲੇ ਨੇ ਨਾਮ ਲੈ ਦਿੱਤਾ ਸੀ?
ਕਿ ਇਹ ਬਾਹਰ ਦੇ ਕੰਪਨੀਆਂ ਰਾਹੀਂ, ਸਾਈਪਰਸ ਰਾਹੀਂ, ਵੱਖਰੇ ਵੱਖਰੇ ਥਾਵਾਂ ਰਾਹੀਂ, ਇਹ ਸ਼ੈਲ ਕੰਪਨੀਆਂ ਰਾਹੀਂ ਪੈਸੇ ਮੰਗਵਾਉਂਦੇ ਰਹੇ ਨੇ, ਮਨੀ ਲਾਂਡਰਿੰਗ ਕਰਦੇ ਨੇ। ਈਡੀ ਦੀ ਇਨਵੈਸਟੀਗੇਸ਼ਨ 'ਚ ਇਹ ਸਾਰਾ ਕੁਝ ਸਾਬਿਤ ਕੀਤਾ ਗਿਆ।
ਸਬੂਤ ਵੀ ਕਮਜ਼ੋਰ ਕੀਤੇ ਗਏ ਹੋਣੇ ਨੇ, ਉਸ ਸਮੇਂ ਦੌਰਾਨ ਸਰਕਾਰਾਂ ਵੀ ਰਹੀਆਂ ਨੇ ਇਹਨਾਂ ਦੀ।
ਬਿਲਕੁਲ, ਕਈ ਚੀਜ਼ਾਂ ਦਬਾ ਦਿੱਤੀ ਗਈਆਂ, ਕਈ ਚੀਜ਼ਾਂ ਬਿਲਕੁਲ ਹੀ ਬਰਬਾਦ ਕਰ ਦਿੱਤੇ ਗਏ ਨੇ, ਜਲਾ ਦਿੱਤੇ, ਸਾੜ ਦਿੱਤੇ ਗਏ ਨੇ, ਪਰ ਉਹਨਾਂ ਨੂੰ ਰੀਕਨਸਟਰਕਟ ਕਰਕੇ ਵੱਖਰੇ ਵੱਖਰੇ ਥਾਵਾਂ ਤੋਂ ਦੁਬਾਰਾ ਰੀਬਿਲਡ ਕਰਕੇ ਸਾਹਮਣੇ ਪੇਸ਼ ਕੀਤਾ ਜਾ ਸਕਦਾ ਹੈ। ਮੇਰੇ ਖਿਆਲ ਉਹ ਕਰਨ।
ਇਹਦੇ ਨਾਲ ਅਧਿਕਾਰੀਆਂ ਨੇ, ਸਰਕਾਰੀ ਵਕੀਲਾਂ ਨੇ ਜ਼ਿਕਰ ਕੀਤਾ ਅਦਾਲਤ 'ਚ ਕਿ ਸਾਨੂੰ ਥ੍ਰੈਟ ਦਿੱਤੇ ਗਏ ਆਉਂਦੇ ਹੋਏ ਘਰ ਦੇ ਵਿੱਚ ਕਿ ਸਰਕਾਰ ਪਲਟੀ ਤੁਹਾਨੂੰ ਦੇਖ ਲਵਾਂਗੇ। ਤੁਹਾਨੂੰ ਵੀ ਥ੍ਰੈਟ ਹੈ ਉਸ ਸਮੇਂ 21 ਦੇ ਵਿੱਚ?
ਹਾਂਜੀ।
ਤੁਸੀਂ ਕਾਲੀਆਂ ਭੇਡਾਂ ਦਾ ਜ਼ਿਕਰ ਕੀਤਾ, ਇੰਦਰਜੀਤ ਦਾ ਖਾਸ ਕਰਕੇ ਜ਼ਿਕਰ ਕੀਤਾ, ਜਿਹਦੇ ਦੇ ਉੱਪਰ ਕਈ ਮਾਮਲੇ ਦਰਜ ਸੀ, 10 ਤੋਂ ਵੱਧ ਮਾਮਲੇ ਦਰਜ ਸੀ, ਇਨਕੁਆਇਰੀਆਂ ਚੱਲਦੀਆਂ ਸੀ, ਉਸ ਵਿਅਕਤੀ ਨੂੰ ਚਾਰ ਚਾਰ ਤਰੱਕੀਆਂ ਦਿੱਤੀਆਂ ਗਈਆਂ।
ਜੀ, ਬਹੁਤ ਦੁੱਖ ਦੀ ਗੱਲ ਹੈ ਕਿ ਇਹੋ ਜਿਹੀ ਚੀਜ਼ Punjab ਪੁਲਿਸ ਦੀ, ਇਹੋ ਜਿਹੇ ਲੋਕੀ, Punjab ਪੁਲਿਸ ਇੱਕ ਬਹੁਤ ਪ੍ਰੋਫੈਸ਼ਨਲ, ਬਹੁਤ ਵਧੀਆ ਫੋਰਸ ਹੈ, ਪਰ ਇਹੋ ਜਿਹੇ ਅਨਸਰ ਆ ਕੇ ਹੀ Punjab ਪੁਲਿਸ ਨੂੰ ਬਦਨਾਮ ਕਰਦੇ ਨੇ ਤੇ ਲੋਕਾਂ ਦੇ ਨਿਗਾਹ 'ਚ Punjab ਪੁਲਿਸ ਬੁਰਾ ਦੇਖਿਆ ਜਾਂਦਾ।
ਸਰ, ਤੁਹਾਡੇ ਨੌਲੇਜ 'ਚ ਉਹ ਚੀਜ਼ਾਂ ਵੀ ਨੇ ਜਿਹੜੀ ਤਸਕਰੀ ਹੁੰਦੀ ਰਹੀ ਸਰਕਾਰੀ ਗੱਡੀਆਂ ਦੇ ਵਿੱਚ, ਮੰਤਰੀਆਂ ਦੇ ਘਰਾਂ ਦੇ ਤਸਕਰ ਰਹਿੰਦੇ ਰਹੇ, ਸੱਤੇ ਦਾ ਜ਼ਿਕਰ ਹੁੰਦਾ?
ਜੀ, ਬਿਲਕੁਲ ਇਹੀ ਗੱਲ ਹੈ, ਸਹੀ ਗੱਲ ਹੈ। ਇਹੀ ਚੀਜ਼ਾਂ ਮੈਂ ਜਾ ਕੇ ਉਹਨਾਂ ਨੂੰ ਦੱਸ ਕੇ ਆਇਆ, ਪਲੱਸ ਇਹਦੇ ਨਾਲ ਹੋਰ ਵੀ ਕੁਝ ਐਵੀਡੈਂਸ ਹੈਗਾ।
ਅਕਾਲੀ ਦਲ ਦੇ ਸਾਬਕਾ ਮੰਤਰੀ ਬਿਕਰਮ ਮਜੀਠੀਆ ਦੇ ਉੱਪਰ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਮਾਮਲਾ ਦਰਜ ਹੋਇਆ। 7 ਦਿਨਾਂ ਦੇ ਰਿਮਾਂਡ ਤੇ ਨੇ ਵਿਜੀਲੈਂਸ ਦੇ, ਤਾਂ ਵਿਜੀਲੈਂਸ ਦੇ ਅਧਿਕਾਰੀ ਪੁੱਛਗਿੱਛ ਕਰ ਰਹੇ ਨੇ। ਪਰ ਇਸੇ ਦੌਰਾਨ ਹੁਣ ਸਾਬਕਾ DGP ਸਿਧਾਰਥ ਚਟੋਪਾਧਿਆਏ ਵੀ ਵਿਜੀਲੈਂਸ ਦੇ ਅਧਿਕਾਰੀਆਂ ਨੂੰ ਮਿਲੇ ਨੇ, ਤਾਂ ਉਸ ਕੇਸ ਦੇ ਨਾਲ ਜੁੜੀਆਂ ਹੋਈਆਂ ਕੜੀਆਂ ਉਹਨਾਂ ਤੱਕ ਜਿਹੜੇ ਤੱਥ ਨੇ ਉਹ ਦੱਸੇ ਗਏ ਨੇ। ਬੈਕਗ੍ਰਾਉਂਡ ਦੱਸਿਆ ਗਿਆ ਉਸ ਕੇਸ ਦਾ, ਜਿਹੜਾ ਸਾਲ 2021 ਦੇ ਵਿੱਚ ਡਰੱਗ ਦਾ ਕੇਸ ਦਰਜ ਹੋਇਆ ਸੀ, ਜਾਂ ਫਿਰ 2012-13 ਦੇ ਵਿੱਚ ਬਿਕਰਮ ਮਜੀਠੀਏ ਦਾ ਨਾਮ ਜਗਦੀਸ਼ ਭੋਲੇ ਨੇ ਲਿਆ ਸੀ। ਸਰ, ਬਹੁਤ ਬਹੁਤ ਸਵਾਗਤ ਹੈ ਰੋਜ਼ਾਨਾ।
ਧੰਨਵਾਦ ਜੀ।
ਸਰ, ਅੱਜ ਅਧਿਕਾਰੀਆਂ ਦੇ ਨਾਲ ਮੁਲਾਕਾਤ ਹੋਈ ਆ, ਉਸ ਕੇਸ ਦੇ ਬੈਕਗ੍ਰਾਉਂਡ ਦੇ ਕੁਝ ਤੱਥ, ਕੁਝ ਕੜੀਆਂ ਵਿਜੀਲੈਂਸ ਦੇ ਅਧਿਕਾਰੀਆਂ ਦੇ ਨਾਲ ਸਾਂਝੀਆਂ ਕੀਤੀਆਂ ਗਈਆਂ।
ਹਾਂਜੀ, ਇਹ ਕੇਸ ਦੇ ਜਿਹੜਾ ਬੈਕਗ੍ਰਾਉਂਡ ਹੈ, ਮੇਰਾ ਮਿਲਣ ਦਾ ਮਕਸਦ ਹੀ ਇਹ ਸੀ ਕਿਉਂਕਿ ਇਹ ਬਹੁਤ ਸਮਾਂ ਤੋਂ ਚੱਲ ਰਿਹਾ ਤੇ ਕਈ ਫੈਕਟਸ ਜਦੋਂ ਮੈਂ DGP ਸੀ 2021 ਚ, ਉਦੋਂ ਸਾਡੇ ਸਾਹਮਣੇ ਆਏ ਤੇ ਕੁਝ ਤੱਥ ਇਹੋ ਜਿਹੇ ਸੀ ਜਿਹੜੇ ਕਿ 2012 ਤੋਂ ਚੱਲ ਰਹੇ ਨੇ।
ਤੇ ਸਾਡੇ ਸਾਹਮਣੇ ਆਏ 2021 ਚ ਤੋਂ ਉਹਨਾਂ ਚੀਜ਼ਾਂ ਨੂੰ ਇਹਨਾਂ ਨੂੰ ਜਾਣੂ ਕਰਨ ਵਾਸਤੇ ਮੈਂ ਉਹਨਾਂ ਕੋਲ ਗਿਆ ਸੀ। ਜਿਹੜੇ ਵੀ ਫੈਕਟ ਸੀਗੇ, ਜਿਹੜੀ ਇਨਫੋਰਮੇਸ਼ਨ ਸੀ, ਪ੍ਰੋਸੀਜਰ ਸੀ, ਉਹ ਸਾਰਾ ਕੁਝ ਉਹਨਾਂ ਨੂੰ ਦੱਸਿਆ ਜਾ ਕੇ।
ਇਸ ਜਾਣਕਾਰੀ ਦੇ ਨਾਲ ਕੇਸ ਹੋਰ ਮਜ਼ਬੂਤ ਹੋਏਗਾ, ਫਿਰ ਬੇਬਾਕੀ ਦੇ ਨਾਲ ਅਧਿਕਾਰੀ ਗੱਲਬਾਤ ਰੱਖ ਸਕਣਗੇ ਅਦਾਲਤ ਦੇ ਵਿੱਚ।
ਬਿਲਕੁਲ ਠੀਕ ਗੱਲ ਹੈ, ਕਿਉਂਕਿ ਇਹ ਬਹੁਤ ਵੱਡੀ ਚੁਣੌਤੀ ਹੈ ਇਹਨਾਂ ਵਾਸਤੇ ਕਿ ਸਿਰਫ ਇੱਕ ਪਰਚਾ ਦਰਜ ਕਰਨ ਵਾਸਤੇ ਨਾਲ ਨਹੀਂ ਹੁੰਦਾ, ਇਹਦੇ ਨਾਲ ਇਨਫੋਰਮੇਸ਼ਨ, ਇੰਟੈਲੀਜੈਂਸ, ਐਵੀਡੈਂਸ ਜਿਹੜਾ ਕਚਹਿਰੀਆਂ 'ਚ ਖੜਾ ਹੋਏ, ਸਟੈਂਡ ਕਰੇ, ਉਹ ਜ਼ਰੂਰੀ ਹੈ। ਤੇ ਉਹ ਸਾਰੀ ਚੀਜ਼ਾਂ ਨੂੰ ਜਿਹੜਾ ਵੀ ਮੇਰੇ ਨੌਲੇਜ 'ਚ ਸੀ, ਮੈਂ ਇਹਨਾਂ ਨੂੰ ਦੱਸਣ ਗਿਆ ਸੀ। ਐਸਆਈਟੀ ਥੱਲੇ ਸੀ ਤੇ ਜਦੋਂ ਮੈਂ DGP ਪਦ ਤੋਂ ਹਟ ਗਿਆ, ਉਸ ਤੋਂ ਬਾਅਦ ਉਹ ਟੀਮ ਵੀ ਬਦਲ ਦਿੱਤਾ ਗਿਆ। ਟੀਮ ਬਦਲ ਦਿੱਤਾ ਗਿਆ ਤਾਂ ਫਿਰ ਨਵੇਂ ਟੀਮ ਨੂੰ ਇਹਨਾਂ ਚੀਜ਼ਾਂ ਦੀ ਜਾਣਕਾਰੀ ਨਹੀਂ ਸੀ, ਨਵੇਂ ਸਿਰੇ ਤੇ ਕੰਮ ਕਰਦੇ ਰਹੇ। ਇਸ ਕਰਕੇ ਫਿਰ ਕਈ ਵਾਰੀ ਟੀਮ ਵੀ ਬਦਲ ਦਿੱਤੀ ਗਈ ਐਸਆਈਟੀ ਤੋਂ, ਇਸ ਕਰਕੇ ਇਸ 'ਚ ਕਾਫੀ ਟਾਈਮ ਲੱਗ ਗਿਆ। ਤੇ ਹੁਣ ਜਿਹੜੀ ਟੀਮ ਹੈ, ਇਹ ਕਾਫੀ ਦੇਰ ਤੋਂ ਮਿਹਨਤ ਕਰ ਰਹੀ ਹੈ ਇਮਾਨਦਾਰੀ ਨਾਲ, ਤੇ ਇਹਨਾਂ ਨੇ ਹਿੰਮਤ ਦਿਖਾਈ ਹੈ, ਤੇ ਜਿਸ ਕਰਕੇ ਮੈਂ ਇਹਨਾਂ ਨੂੰ ਜਿਹੜੇ ਵੀ ਮੇਰੇ ਨੌਲੇਜ 'ਚ ਸੀ ਗੱਲਾਂ, ਉਹਨਾਂ ਨੂੰ ਜਾਣੂ ਕਰਨ ਗਿਆ ਸੀ।
ਜੀ ਸਰ, ਤੁਹਾਡੇ ਨੌਲੇਜ 'ਚ ਉਹ ਚੀਜ਼ਾਂ ਵੀ ਨੇ ਜਿਹੜੀ ਤਸਕਰੀ ਹੁੰਦੀ ਰਹੀ ਸਰਕਾਰੀ ਗੱਡੀਆਂ ਦੇ ਵਿੱਚ, ਮੰਤਰੀਆਂ ਦੇ ਘਰਾਂ ਤੇ ਤਸਕਰ ਰਹਿੰਦੇ ਰਹੇ, ਸੱਤੇ ਦਾ ਜ਼ਿਕਰ ਹੁੰਦਾ?
ਜੀ ਬਿਲਕੁਲ ਇਹੀ ਗੱਲ ਹੈ, ਸਹੀ ਗੱਲ ਹੈ। ਇਹੀ ਚੀਜ਼ਾਂ ਮੈਂ ਜਾ ਕੇ ਉਹਨਾਂ ਨੂੰ ਦੱਸ ਕੇ ਆਇਆ, ਪਲੱਸ ਇਹਦੇ ਨਾਲ ਹੋਰ ਵੀ ਕੁਝ ਐਵੀਡੈਂਸ ਹੈਗਾ ਜਿਹੜਾ ਉਸ ਟਾਈਮ ਦਾ ਹੈ, ਜਿਵੇਂ ਕਿ ਇਹਨਾਂ ਨੇ ਐਵੀਡੈਂਸ ਡਿਸਟਰੋਏ ਕੀਤਾ, ਨੁਕਸਾਨ ਕੀਤਾ, ਹਟਾ ਦਿੱਤਾ, ਬਰਬਾਦ ਕੀਤਾ, ਉਹ ਵੀ ਚੀਜ਼ਾਂ ਸਾਰੀ ਮੈਂ ਉਹਨਾਂ ਦੇ ਸਾਹਮਣੇ ਰੱਖਿਆ ਹੈ।
ਹੁਣ ਕਈ ਸਾਲ ਹੋ ਗਏ ਨੇ, ਕੀ ਕੋਈ ਸਬੂਤ ਵੀ ਕਮਜ਼ੋਰ ਕੀਤੇ ਗਏ ਹੋਣੇ ਨੇ? ਉਸ ਸਮੇਂ ਦੌਰਾਨ ਸਰਕਾਰਾਂ ਵੀ ਰਹੀਆਂ ਨੇ ਇਹਨਾਂ ਦੀ।
ਬਿਲਕੁਲ, ਕਈ ਚੀਜ਼ਾਂ ਦਬਾ ਦਿੱਤੀ ਗਈ ਹੈ, ਕਈ ਚੀਜ਼ਾਂ ਬਿਲਕੁਲ ਹੀ ਬਰਬਾਦ ਕਰ ਦਿੱਤੇ ਗਏ ਨੇ, ਜਲਾ ਦਿੱਤੇ, ਸਾੜ ਦਿੱਤੇ ਗਏ ਨੇ, ਪਰ ਉਹਨਾਂ ਨੂੰ ਰੀਕਨਸਟਰਕਟ ਕਰਕੇ ਵੱਖਰੇ ਵੱਖਰੇ ਥਾਵਾਂ ਤੋਂ ਦੁਬਾਰਾ ਰੀਬਿਲਡ ਕਰਕੇ ਸਾਹਮਣੇ ਪੇਸ਼ ਕੀਤਾ ਜਾ ਸਕਦਾ ਹੈ। ਮੇਰੇ ਖਿਆਲ ਉਹ ਕਰਨਗੇ।
ਜਿਸ ਤਰ੍ਹਾਂ ਅੱਜ ਤੁਸੀਂ ਬੇਬਾਕੀ ਦੇ ਨਾਲ ਕਿਹਾ, ਇਹ ਟੋਕ ਕੇ ਕਿਹਾ ਕਿ ਬਿਕਰਮ ਮਜੀਠੀਆ ਦੇ ਲਿੰਕ ਤਸਕਰਾਂ ਦੇ ਨਾਲ ਸੀ, ਕੀ ਇਹ 2021 ਦੇ ਵਿੱਚ ਸਾਬਤ ਹੋ ਗਿਆ, ਜਿਸ ਤਰ੍ਹਾਂ 12-13 ਦੇ ਵਿੱਚ ਜਗਦੀਸ਼ ਭੋਲੇ ਨੇ ਨਾਮ ਲੈ ਦਿੱਤਾ ਸੀ? ਬਿਲਕੁਲ।
ਦੇਖੋ, 12-13 ਚ ਮੈਂ ਉਸ ਅਹੁਦੇ ਤੇ ਵੀ ਨਹੀਂ ਸੀ, ਨਾ ਹੀ ਮੇਰੇ ਕੋਲ ਕੋਈ ਸਬੂਤ ਸੀ, ਨਾ ਹੀ ਮੇਰੇ ਕੋਲ ਕੋਈ ਨੌਲੇਜ ਸੀ। ਤੋ ਇਹ ਚੀਜ਼ਾਂ ਮੇਰੇ ਸਾਹਮਣੇ ਆਈ ਜਦੋਂ ਮੈਂ DGP ਬਣਿਆ 2021 ਚ। ਮੈਂ ਹੋਰ ਜਾਂਚ ਪੜਤਾਲ ਕੀਤੀ, ਇਹ ਕਨਫਰਮ ਹੋਇਆ ਤਾਂ ਮੈਂ ਇਹਦਾ ਪਰਚਾ ਦਰਜ ਕੀਤਾ। ਤੇ ਇਹ ਸਾਬਤ ਕਰਦੇ ਹੈ ਜਿਹੜੀ ਗੱਲਾਂ ਮੇਰੇ ਸਾਹਮਣੇ ਆਏ, ਜਿਹੜੇ ਤੱਥ ਮੇਰੇ ਸਾਹਮਣੇ ਆਏ ਸੀ, ਸਬੂਤ ਮੇਰੇ ਸਾਹਮਣੇ ਆਏ ਸੀ ਕਿ ਬਿਕਰਮ ਮਜੀਠੀਆ ਇਹਨਾਂ ਚੀਜ਼ਾਂ 'ਚ ਇਨਵੋਲਵਡ ਹੈ, ਬਿਲਕੁਲ ਸ਼ਾਮਿਲ ਹੈਗਾ।
ਤੁਸੀਂ ਕਾਲੀਆਂ ਭੇਡਾਂ ਦਾ ਜ਼ਿਕਰ ਕੀਤਾ, ਇੰਦਰਜੀਤ ਦਾ ਖਾਸ ਕਰਕੇ ਜ਼ਿਕਰ ਕੀਤਾ, ਜਿਹਦੇ ਦੇ ਉੱਪਰ ਕਈ ਮਾਮਲੇ ਦਰਜ ਸੀ, 10 ਤੋਂ ਵੱਧ ਮਾਮਲੇ ਦਰਜ ਸੀ, ਇਨਕੁਆਇਰੀਆਂ ਚੱਲਦੀਆਂ ਸੀ, ਉਸ ਵਿਅਕਤੀ ਨੂੰ ਚਾਰ ਚਾਰ ਤਰੱਕੀਆਂ ਦਿੱਤੀਆਂ ਗਈਆਂ।
ਜੀ, ਬਹੁਤ ਦੁੱਖ ਦੀ ਗੱਲ ਹੈ ਕਿ ਇਹੋ ਜਿਹੀ ਚੀਜ਼ Punjab ਪੁਲਿਸ ਸੀ, ਇਹੋ ਜਿਹੇ ਲੋਕੀ, Punjab ਪੁਲਿਸ ਇੱਕ ਬਹੁਤ ਪ੍ਰੋਫੈਸ਼ਨਲ, ਬਹੁਤ ਵਧੀਆ ਫੋਰਸ ਹੈ, ਪਰ ਇਹੋ ਜਿਹੇ ਅਨਸਰ ਆ ਕੇ ਹੀ Punjab ਪੁਲਿਸ ਨੂੰ ਬਦਨਾਮ ਕਰਦੇ ਨੇ ਤੇ ਲੋਕਾਂ ਦੇ ਨਿਗਾਹ 'ਚ Punjab ਪੁਲਿਸ ਬੁਰਾ ਦੇਖਿਆ ਜਾਂਦਾ ਹੈ। ਨਹੀਂ ਤਾਂ ਫਿਰ Punjab ਪੁਲਿਸ ਬਹੁਤ ਵਧੀਆ ਪ੍ਰੋਫੈਸ਼ਨਲ ਫੋਰਸ ਹੈ, ਪਰ ਇਹਨਾਂ ਨੇ ਖਰਾਬ ਕੀਤਾ Punjab ਪੁਲਿਸ ਨੇ। ਇਹਨਾਂ ਨੇ ਡਰੱਗਸ ਨੂੰ, ਨਸ਼ੇ ਵੇਚਣ ਵਾਲਿਆਂ ਨੂੰ ਸਾਥ ਦਿੱਤਾ, ਸ਼ਹਿ ਦਿੱਤਾ, ਪਲੱਸ ਉਹਦਾ ਫਾਇਦਾ ਲਿੱਤਾ, ਪੈਸੇ ਬਣਾਏ, ਪ੍ਰਾਪਰਟੀਆਂ ਬਣਾਈਆਂ ਨਜਾਇਜ਼।
ਕੀ ਇੰਦਰਜੀਤ ਦੇ ਲਿੰਕ ਵੀ ਮਜੀਠੀਏ ਦੇ ਨਾਲ ਉਸ ਡਰੱਗ ਕੇਸ ਦੇ ਨਾਲ ਜੁੜਦੇ ਨੇ, ਕਿਉਂਕਿ ਉਹਨਾਂ ਦੀ ਸਰਕਾਰ ਦੇ ਵਿੱਚ ਹੀ ਤਰੱਕੀਆਂ ਮਿਲੀਆਂ?
ਨਹੀਂ, ਮੈਂ ਇਸ ਬਾਰੇ ਮੈਂ ਨਹੀਂ ਕਹਿ ਸਕਦਾ ਕਿਉਂਕਿ ਇਸ ਮੇਰੇ ਕੋਲ ਸਬੂਤ ਕੋਈ ਡਾਇਰੈਕਟ ਸਾਹਮਣੇ ਨਹੀਂ ਆਇਆ। ਹੋ ਸਕਦਾ ਤਫਤੀਸ਼ 'ਚ ਆਏ, ਪਰ ਨਹੀਂ, ਮੈਂ ਇਸ ਗੱਲ ਬਾਰੇ ਮੈਂ ਕਮੈਂਟ ਨਹੀਂ ਕਰਾਂਗਾ ਕਿ ਮੇਰੇ ਸਾਹਮਣੇ ਕੋਈ ਇਹੋ ਜਿਹਾ ਐਵੀਡੈਂਸ ਨਹੀਂ ਆਇਆ। ਬਾਅਦ 'ਚ ਆ ਜਾਏ ਵੱਖਰੀ ਗੱਲ ਹੈ, ਮੇਰੇ ਸਾਹਮਣੇ ਨਹੀਂ ਆਇਆ।
2021 ਦੇ ਵਿੱਚ ਜਿਹੜੇ ਸਬੂਤ ਸੀ, ਕਿ ਉਦੋਂ ਵੀ ਬਾਹਰਲੇ ਮੁਲਕ ਦੇ ਵਿੱਚ ਜਿਹੜੀਆਂ ਕੰਪਨੀਆਂ ਸਾਈਪ੍ਰੈਸ ਦਾ ਜ਼ਿਕਰ ਹੋ ਰਿਹਾ, ਉਦੋਂ ਵੀ ਤਾਰ ਜੁੜਦੇ ਸੀ ਉੱਥੇ ਤੱਕ, ਉਦੋਂ ਵੀ ਲਿੰਕ ਜਾਂਦੇ ਸੀ?
ਇਹ ਸਾਰਾ ਤਫਤੀਸ਼ 'ਚ ਆਏਗਾ, ਪਰ ਇਹ 2021 'ਚ ਸਾਡੇ ਸਾਹਮਣੇ ਆਇਆ ਕਿ ਇਹ ਬਾਹਰ ਦੇ ਕੰਪਨੀਆਂ ਰਾਹੀਂ, ਸਾਈਪਰਸ ਰਾਹੀਂ, ਵੱਖਰੇ ਵੱਖਰੇ ਥਾਵਾਂ ਰਾਹੀਂ, ਇਹ ਸ਼ੈਲ ਕੰਪਨੀਆਂ ਰਾਹੀਂ ਪੈਸੇ ਮੰਗਵਾਉਂਦੇ ਰਹੇ ਨੇ, ਮਨੀ ਲਾਂਡਰਿੰਗ ਕਰਦੇ ਨੇ। ਈਡੀ ਦੀ ਇਨਵੈਸਟੀਗੇਸ਼ਨ 'ਚ ਇਹ ਸਾਰਾ ਕੁਝ ਸਾਬਿਤ ਕੀਤਾ ਗਿਆ ਤੇ ਪੇਸ਼ ਕੀਤਾ ਗਿਆ ਕੋਰਟ 'ਚ।
2021 'ਚ ਤੁਸੀਂ ਕੇਸ ਦਰਜ ਕੀਤਾ, ਕਿੰਨਾ ਕੁ ਵੱਡਾ ਚੈਲੰਜ ਸੀ, ਕਿੰਨਾ ਕੁ ਵੱਡਾ ਦਬਾਅ ਸੀ ਉਸ ਸਮੇਂ? ਕਿਉਂਕਿ ਇੱਕ ਤਾਕਤਵਰ ਲੀਡਰ ਨੂੰ ਹੱਥ ਪਾਉਣਾ ਬਹੁਤ ਔਖਾ ਹੁੰਦਾ ਅਫਸਰ ਦੇ ਲਈ, ਇੰਜ ਵੀ ਹੁੰਦਾ ਕਿ ਸਰਕਾਰ ਨਾ ਪਲਟ ਜਾਵੇ। ਕਿੰਨਾ ਕੁ ਵੱਡਾ ਚੈਲੰਜ ਸੀ ਤੁਹਾਡੇ ਦੇ ਲਈ?
ਚੈਲੰਜ ਤਾਂ ਰਹਿਣਾ ਹੀ ਹੈ ਕਿਉਂਕਿ ਜਿਹਨੇ ਕ੍ਰਾਈਮ ਕਰਨਾ ਹੈ ਔਰ ਤੋਂ ਇਸ ਲੈਵਲ ਦਾ ਕੋਈ ਹੋਏ ਜਿਹਦੇ ਕੋਲ ਇੰਨਾ ਪੈਸਾ ਹੈਗਾ, ਤਾਕਤ ਹੈਗੀ, ਇਨਫਲੂਐਂਸ ਹੈ, ਨੈਟਵਰਕ ਹੈ, ਤਾਂ ਉਹ ਤੋਂ ਚੈਲੰਜ ਤਾਂ ਹੁੰਦਾ ਹੀ ਹੈ ਬਹੁਤ ਵੱਡਾ। ਅੱਜ ਵੀ ਚੁਣੌਤੀ ਹੈ, ਬੇਸ਼ੱਕ ਸਰਕਾਰ ਚਾਹੁੰਦੀ ਹੈ, ਅੱਜ ਵੀ ਚੁਣੌਤੀ ਹੈ ਕਿਉਂਕਿ ਉਹਨਾਂ ਕੋਲ ਰਿਸੋਰਸਸ ਬਹੁਤ ਨੇ, ਪਹੁੰਚ ਬਹੁਤ ਹੈ, ਨੈਟਵਰਕ ਬਹੁਤ ਹੈ। ਤਾਂ ਅੱਜ ਵੀ ਬਹੁਤ ਵੱਡਾ ਚੈਲੰਜ, ਅੱਜ ਕੋਈ ਸੌਖਾ ਨਹੀਂ ਇਹਨਾਂ ਵਾਸਤੇ, ਬਹੁਤ ਵੱਡੀ ਚੁਣੌਤੀ ਹੈ। ਇਹਨੂੰ ਇੱਕ ਇੱਕ ਕੜੀ ਨੂੰ ਜੋੜਨਾ, ਤਫਤੀਸ਼ ਦੌਰਾਨ ਜਿਹੜੇ ਐਵੀਡੈਂਸ ਹੈ ਇਹਨੂੰ ਸਾਹਮਣੇ ਲੈ ਕੇ ਆਣਾ, ਇਹਨੂੰ ਕੋਰਟ 'ਚ ਪੇਸ਼ ਕਰਨਾ ਤਰੀਕੇ ਨਾਲ ਤੇ ਕੋਰਟ ਨੂੰ ਕਨਵਿੰਸ ਕਰਨਾ, ਜੱਜ ਸਾਹਿਬ ਨੂੰ ਕਨਵਿੰਸ ਕਰਨਾ, ਇਹ ਤੇ trial court, high court, supreme court ਤੱਕ ਇਹ ਕੇਸ ਜਾਏਗਾ। ਬਹੁਤ ਵੱਡੀ ਚੁਣੌਤੀ ਹੈ, ਆਸਾਨ ਨਹੀਂ ਹੈ ਕੰਮ।
ਬਿਲਕੁਲ, ਜਿਸ ਤਰੀਕੇ ਦੇ ਨਾਲ ਅਧਿਕਾਰੀਆਂ ਨੇ, ਸਰਕਾਰੀ ਵਕੀਲਾਂ ਨੇ ਜ਼ਿਕਰ ਕੀਤਾ ਅਦਾਲਤ 'ਚ ਕਿ ਸਾਨੂੰ ਥ੍ਰੈਟ ਦਿੱਤੇ ਗਏ ਆਉਂਦੇ ਹੋਏ ਘਰ ਦੇ ਵਿੱਚ ਕਿ ਸਰਕਾਰ ਪਲਟੀ ਤੁਹਾਨੂੰ ਦੇਖ ਲਵਾਂਗੇ, ਤੁਹਾਨੂੰ ਵੀ ਥ੍ਰੈਟ ਹੈ ਉਸ ਸਮੇਂ 21 ਦੇ ਵਿੱਚ?
ਹਾਂਜੀ, ਮੈਂ ਇਹਦੇ ਬਾਰੇ ਗੱਲ ਨਹੀਂ ਕਰਦਾ, ਪੁਲਿਸ ਅਫਸਰ ਦੀ ਜ਼ਿੰਦਗੀ ਦੇ ਥ੍ਰੈਟ ਆਉਂਦੇ ਰਹਿੰਦੇ। ਬਿਲਕੁਲ।
Punjab ਦਾ ਜ਼ਿਕਰ ਕੀਤਾ ਕਿ Punjab ਡਰੱਗ ਦੇ ਕਰਕੇ ਬਰਬਾਦ ਹੋਇਆ, ਨੈਸ਼ਨਲ ਸਿਕਿਉਰਿਟੀ ਦਾ ਤੁਸੀਂ ਜ਼ਿਕਰ ਕੀਤਾ ਕਿ ਇਹ ਬਹੁਤ ਵੱਡੀ ਸਮੱਸਿਆ, ਸਾਨੂੰ ਇਹਨੂੰ ਹੱਲ ਕਰਨਾ ਪਏਗਾ ਤਾਂ ਹੀ ਸਾਡੀ ਜਵਾਨੀ ਬਚ ਸਕਦੀ।
ਬਿਲਕੁਲ, ਇਹਦੇ ਦੋ ਪਹਿਲੂ ਨੇ। ਨੰਬਰ 1 ਤੋਂ ਤੁਸੀਂ ਦੇਖੋ Punjab 'ਚ ਕਿੰਨੇ ਪਿੰਡ ਹੈਗੇ 15 ਤੇ 45 ਸਾਲ ਦੇ ਯੁਵਕ ਹੈ ਹੀ ਨਹੀਂ। ਠੀਕ ਹੈ, ਜਿਹੜੇ ਹੈਗੇ ਜਾਂ ਬਿਮਾਰ ਨੇ ਜਾਂ ਨਸ਼ੀਲੀ ਪਦਾਰਥਾਂ ਦੇ ਸ਼ਿਕਾਰ ਨੇ ਜਾਂ ਮਰ ਗਏ ਨੇ, ਤੇ ਸਾਰੇ ਬਾਹਰ ਨੇ ਮੁਲਕਾਂ 'ਚ ਚਲੇ ਗਏ ਜਾਂ ਬਾਹਰਲੇ ਸੂਬਿਆਂ 'ਚ ਚਲੇ ਗਏ ਨੇ। ਇੱਥੇ ਕਈ ਇਹੋ ਜਿਹੇ ਪਿੰਡ ਹੈਗੇ, ਹੈ ਹੀ ਨਹੀਂ ਲੋਕੀ। ਮਾਲਵੇ 'ਚ, ਦੁਆਬੇ 'ਚ, ਕਈ ਜਗ੍ਹਾ ਤੁਸੀਂ ਜਾ ਕੇ ਦੇਖੋ, ਹੈ ਹੀ ਨਹੀਂ ਕੋਈ। ਤੇ ਬੜੀ ਦੁੱਖ ਦੀ ਗੱਲ ਹੈ ਤੇ ਕਿ ਅਗਲੀ ਜਿਹੜੀ ਯੁਵਾ ਪੀੜ੍ਹੀ ਉਹੀ ਆਉਣ ਵਾਲਾ ਫਿਊਚਰ ਹੈ ਸਾਡੇ Punjab ਦਾ, ਨੰਬਰ 1। ਨੰਬਰ 2, ਜਿਹੜੇ ਰੂਟ ਰਾਹੀਂ ਇਹ ਨਸ਼ੀਲੀ ਪਦਾਰਥ ਆਉਂਦੇ ਨੇ, ਉਸੇ ਰੂਟ ਰਾਹੀਂ ਹਥਿਆਰ, ਬਾਰੂਦ, ਗੋਲਾ, ਜਿਹੜੇ ਅੱਤਵਾਦੀ ਨੇ, ਮਾਫੀਆ ਵਾਲੇ ਨੇ, ਐਸਪਾਈਨੇਜ ਵਾਲੇ, ਸਪਾਈ ਜਿਹੜੇ ਕਹਿੰਦੇ ਨੇ, ਤੇ ਸਾਰੇ ਇੱਥੋਂ ਆਉਂਦੇ ਨੇ। ਤੇ ਮੈਂ ਬਾਰ-ਬਾਰ ਪਠਾਨਕੋਟ ਦਾ ਜ਼ਿਕਰ ਕਰਦਾ, ਪਠਾਨਕੋਟ 'ਚ ਵੀ ਜਿਹੜਾ ਅਟੈਕ ਹੋਇਆ ਸੀ ਏਅਰਫੋਰਸ ਸਟੇਸ਼ਨ ਤੇ, ਉਹ ਵੀ ਇਸੀ ਰੂਟ 'ਚ ਰਾਹੀਂ ਆਏ ਸੀ। ਤੋ ਇਹ ਖਤਰਾ ਹੈ ਦੇਸ਼ ਵਾਸਤੇ, Punjab ਵਾਸਤੇ, ਦੇਸ਼ ਵਾਸਤੇ। It's a national security risk. ਇਹਨੂੰ ਰੋਕਣਾ ਬਹੁਤ ਜ਼ਰੂਰੀ ਹੈ।
ਬਿਲਕੁਲ ਸਰ, ਜਿਸ ਤਰ੍ਹਾਂ ਤੁਸੀਂ ਅੱਜ ਜ਼ਿਕਰ ਕੀਤਾ, ਜਿਵੇਂ ਸਰਕਾਰ ਇੱਕ ਮੁਹਿੰਮ ਚਲਾ ਰਹੀ ਹੈ ਡਰੱਗ ਦੇ ਖਿਲਾਫ, ਤੁਸੀਂ ਕਿਹਾ ਕਿ ਛੋਟੇ ਲੋਕਾਂ ਨੂੰ ਫੜ ਕੇ ਇਹ ਚੀਜ਼ ਹੱਲ ਨਹੀਂ ਹੋ ਸਕਦੀ, ਜਿਹੜੇ ਮੇਨ ਸਰਗਨੇ ਨੇ, ਜਿਹੜੇ ਡਿਸਪਲਾਈ ਕਰਦੇ ਨੇ, ਲੋਕਾਂ ਨੂੰ ਸਪਲਾਈ ਕਰਦੇ ਨੇ, ਉਹਨਾਂ ਨੂੰ ਫੜਨਾ ਪਏਗਾ, ਉਹਨਾਂ ਨੂੰ ਫੇਰ ਹੀ ਜਿਹੜਾ ਹੱਲ ਹੋ ਸਕਦਾ ਇਹ ਚੀਜ਼।
ਬਿਲਕੁਲ ਸਹੀ ਗੱਲ ਹੈ ਜੀ। ਇਹ ਤਾਂ ਹੀ ਜਾ ਕੇ ਇਹ ਚੀਜ਼ ਖਤਮ ਹੋਏਗੀ ਤੇ ਸਾਰਿਆਂ ਨੂੰ ਹਿੰਮਤ ਕਰਨਾ ਪੈਣਾ ਹੈ। ਇਕੱਲਾ ਕੋਈ ਫੋਰਸ, ਕੋਈ ਵਿਜੀਲੈਂਸ, ਕੋਈ ਐਸਆਈਟੀ ਨਹੀਂ ਕਰ ਸਕਦੀ। ਇਸ 'ਚ ਪੰਜਾਬੀਆਂ ਨੂੰ ਸਾਰਿਆਂ ਨੂੰ ਇਕੱਠੇ ਇਕਜੁੱਟ ਹੋਣਾ ਹੈ, ਨਹੀਂ ਤਾਂ ਨੁਕਸਾਨ ਸਾਰਿਆਂ ਦਾ ਹੋਣਾ ਹੈ। ਜੇ ਡਿਵੈਲਪਮੈਂਟ ਨਹੀਂ ਹੋਏਗਾ, ਅਮਨ ਸ਼ਾਂਤੀ ਨਹੀਂ ਹੋਏਗੀ, ਕ੍ਰਾਈਮ ਹੋਏਗਾ, ਤਾਂ ਫਿਰ ਨੁਕਸਾਨ ਸਾਰਿਆਂ ਦਾ ਹੋਣਾ ਹੈ, ਬੱਚਿਆਂ ਦਾ ਹੋਣਾ ਹੈ, ਪਰਿਵਾਰਾਂ ਦਾ ਹੋਣਾ ਹੈ, Punjab ਦਾ ਹੋਣਾ ਹੈ।
ਜੀ।
ਤਾਂ ਸਭ ਨੂੰ ਇਕਜੁੱਟ ਹੋ ਕੇ, ਮੈਂ ਉਸ ਦੀ ਦੇ ਨਾਲ ਐਗਜ਼ਾਮਪਲ ਦੇਣਾ, ਉਦਾਹਰਨ, ਜਿਹੜਾ ਜਦੋਂ ਅੰਗਰੇਜ਼ ਇੱਥੇ ਆ ਗਏ ਸੀ, ਅੰਗਰੇਜ਼ਾਂ ਦਾ ਰਾਜ ਸੀ, ਉਹਨੂੰ ਕੱਢਣ ਵਾਸਤੇ ਕਿੰਨੇ ਸਾਡੇ ਨੌਜਵਾਨਾਂ ਨੇ ਆਪਣੀ ਜਾਨ ਦੀ ਕੁਰਬਾਨੀ ਦਿੱਤੀ ਹੈ। ਸਭ ਤੋਂ ਨੰਬਰ 1 ਤਾਂ ਆਪਾਂ ਭਗਤ ਸਿੰਘ ਜੀ ਨੂੰ, ਸੁਖਦੇਵ ਜੀ ਨੂੰ ਯਾਦ ਕਰਦੇ ਨੇ, ਰਾਜਗੁਰੂ ਜੀ ਨੂੰ, ਤੇ ਉਹ ਸ਼ਹੀਦ ਹੋਏ ਸੀ, ਠੀਕ ਹੈ। ਉਹਨਾਂ ਦੀ ਸ਼ਹਾਦਤ ਨੇ ਰਸਤਾ ਬਣਾਇਆ ਤੇ ਉਸ ਤੋਂ ਬਾਅਦ ਜਦੋਂ ਸਾਰੇ ਇਕਜੁੱਟ ਹੋ ਕੇ ਲੜੇ ਤਾਂ ਜਾ ਕੇ ਅੰਗਰੇਜ਼ ਇੱਥੋਂ ਗਏ, ਨਹੀਂ ਤਾਂ ਅੰਗਰੇਜ਼ ਤੋਂ ਨਹੀਂ ਜਾਂਦੇ ਸੀ।
ਬਿਲਕੁਲ ਸਰ, ਜਦੋਂ 2021 ਦੇ ਵਿੱਚ ਮਾਮਲਾ ਦਰਜ ਹੋਇਆ, ਕੀ ਉਦੋਂ ਵੀ ਤੱਥ ਸਾਹਮਣੇ ਆਏ ਸੀ ਕਿ ਡਰੱਗ ਮਨੀ ਦੇ ਨਾਲ ਬੇਨਾਜ਼ਮੀ ਜਿਹੜੀਆਂ ਜਾਇਦਾਦ ਬਣਾਈ ਗਈ ਆਮਦਨ ਤੋਂ ਬਾਅਦ ਸਰੋਤਾਂ ਦੇ?
ਉਦੋਂ ਸ਼ੁਰੂਆਤ ਹੋਇਆ ਸੀ, ਇਹ ਚੀਜ਼ਾਂ ਹੁਣ ਡਿਟੇਲ 'ਚ ਆਈ ਹੈ ਸਾਹਮਣੇ, ਤਾਂ ਕਰਕੇ ਹੁਣ ਇਹ ਕਾਰਵਾਈ ਕਰ ਰਹੇ ਨੇ। ਉਦੋਂ ਸ਼ੁਰੂ ਇੱਕ ਅਸੀਂ ਸ਼ੁਰੂਆਤ ਕੀਤੀ ਸੀ ਇਨਵੈਸਟੀਗੇਸ਼ਨ ਦੀ, ਹੁਣ ਇਹ ਡਿਟੇਲ ਸਾਹਮਣੇ ਆਏ ਨੇ, ਹੁਣ ਤਾਂ ਹੀ ਪਰਚਾ ਦਰਜ ਹੋਇਆ।
ਜਿਸ ਤਰੀਕੇ ਦੇ ਨਾਲ ਤੁਸੀਂ ਉਹ ਪੁਰਾਣੇ ਤੱਥ ਵੀ ਦੇਖੇ ਨੇ, ਹੁਣ ਵਾਲੇ ਵੀ ਤੱਥ ਦੇਖੇ ਨੇ, ਕੀ ਕੀ ਲੱਗਦਾ ਕਿ ਹੁਣ ਐਂਡ ਤੱਕ ਜਾਏਗੀ ਪੂਰੀ ਕਾਰ?
ਜਾਣਾ ਚਾਹੀਦਾ ਹੈ, ਜੇ ਇਹਨਾਂ ਨੇ ਮਿਹਨਤ ਕੀਤੀ ਔਰ ਇਮਾਨਦਾਰੀ ਨਾਲ ਤੇ ਅਕਲ ਨਾਲ, ਅਕਲਮੰਦੀ ਨਾਲ ਕੰਮ ਕੀਤਾ ਤਾਂ ਬਿਲਕੁਲ ਜਾਣਾ ਚਾਹੀਦਾ ਹੈ, ਪਰ ਆਸਾਨ ਨਹੀਂ ਹੈ। ਬਹੁਤ ਵੱਡੀ ਚੁਣੌਤੀ ਹੈ ਸਰਕਾਰ ਵਾਸਤੇ ਵੀ ਤੇ ਇਹਨਾਂ ਅਫਸਰਾਂ ਵਾਸਤੇ ਵੀ, ਵਿਜੀਲੈਂਸ ਵਾਸਤੇ ਵੀ ਬਹੁਤ ਵੱਡੀ ਚੁਣੌਤੀ ਹੈ। ਆਸਾਨ ਨਹੀਂ ਹੈ ਇਹ ਕੰਮ, ਕਿਉਂਕਿ ਇਹ ਬਹੁਤ ਪਾਵਰਫੁਲ ਨੇ, ਬਹੁਤ ਵੱਡੇ ਨੇ, ਇਹਨਾਂ ਦੇ ਹੱਥ ਬਹੁਤ ਲੰਬੇ ਨੇ, ਇਹਨਾਂ ਦੇ ਰਿਸੋਰਸਸ ਹੈਗੇ, ਪੈਸੇ ਹੈਗੇ, ਵਕੀਲ ਵੀ ਸਭ ਤੋਂ ਵੱਡੇ ਖੜੇ ਕਰਨਗੇ ਜਿਹੜਾ ਕੇਸ ਨੂੰ ਘੁਮਾ ਸਕਦੇ, ਕਿਤੋਂ ਲੈ ਕੇ ਕਿਤੇ ਘੁਮਾ ਸਕਦੇ ਨੇ। ਤਾਂ ਇਹਨਾਂ ਨੂੰ ਬਹੁਤ ਮਿਹਨਤ ਕਰਨੀ ਪੈਣੀ, ਬਹੁਤ ਵੱਡੀ ਚੁਣੌਤੀ, ਆਸਾਨ ਨਹੀਂ ਹੈ ਇਹ ਕੰਮ। ਇਹ ਸ਼ੁਰੂਆਤ ਹੈ ਸਿਰਫ, ਇਹ ਸਿਰਫ ਇੱਕ ਸ਼ੁਰੂਆਤ ਹੈ ਬਸ।
ਬਿਲਕੁਲ ਜੀ ਜੀ, ਬਹੁਤ ਬਹੁਤ ਧੰਨਵਾਦ। ਸਾਬਕਾ DGP ਸਿਧਾਰਥ ਚਟੋਪਾਧਿਆਏ ਸਾਡੇ ਨਾਲ ਸੀ, ਤਾਂ ਸਪਸ਼ਟ ਕਿਹਾ ਕਿ ਸਰਕਾਰ ਦੇ ਲਈ ਵੀ, ਵਿਜੀਲੈਂਸ ਦੇ ਅਧਿਕਾਰੀਆਂ ਦੇ ਲਈ ਵੀ ਬਹੁਤ ਵੱਡੀ ਚੁਣੌਤੀ ਆ। ਇੰਨੀ ਜਲਦੀ ਇਸ ਮਸਲੇ ਦਾ ਹੱਲ ਨਹੀਂ ਹੋਣ ਵਾਲਾ, ਪਰ ਜਿਹੜੇ ਸਬੂਤ ਨੇ, ਸਬੂਤ ਤਾਂ ਇਹ ਕਹਿੰਦੇ ਨੇ ਕਿ ਹੁਣ ਐਂਡ ਤੱਕ ਲੜਾਈ ਲੜੀ ਜਾਏਗੀ, ਤਾਂ ਡਰੱਗ ਦੇ ਖਿਲਾਫ ਇੱਕ ਸਾਨੂੰ ਇਕਜੁੱਟ ਹੋ ਕੇ ਵੀ ਲੜਾਈ ਲੜਨੀ ਪਏਗੀ, ਤਾਂ ਹੀ Punjab ਆ ਜਿਹੜਾ ਉਹ ਬਚ ਸਕਦਾ। ਸਾਲ 2021 ਦੇ ਵਿੱਚ ਜਦੋਂ ਕੇਸ ਦਰਜ ਹੋਇਆ ਸੀ, ਉਸ ਸਮੇਂ ਵੀ ਬਹੁਤ ਸਬੂਤ ਸੀ, ਤਾਂ ਹੁਣ ਸਬੂਤ ਹੋਰ ਵੀ ਜ਼ਿਆਦਾ ਨਿਕਲ ਕੇ ਜਿਹੜੇ ਉਹ ਸਾਹਮਣੇ ਆਏ ਨੇ। ਪਰ ਇਹ ਤਾਂ ਸਾਫ਼ ਹੈ ਕਿ ਬਿਕਰਮ ਮਜੀਠੀਆ ਦੀਆਂ ਮੁਸੀਬਤਾਂ ਨੇ ਜਿਹੜੀਆਂ ਹੁਣ ਜ਼ਰੂਰ ਵਧਣ ਵਾਲੀਆਂ ਨੇ। 7 ਦਿਨਾਂ ਦੇ ਰਿਮਾਂਡ ਤੇ ਹੁਣ ਅਧਿਕਾਰੀ ਵੀ ਪੁੱਛਗਿੱਛ ਕਰ ਰਹੇ ਨੇ, ਤਾਂ ਫਿਰ ਜਦੋਂ 2 ਜੁਲਾਈ ਨੂੰ ਪੇਸ਼ ਕਰਨਗੇ ਤਾਂ ਅਧਿਕਾਰੀ ਉਹ ਪੁੱਛਗਿੱਛ ਦੇ ਵਿੱਚ ਜੋ ਖੁਲਾਸੇ ਹੋਏ ਨੇ, ਉਹ ਤੱਥ ਸਾਹਮਣੇ ਆਏ ਨੇ, ਤਾਂ ਫਿਰ ਅਦਾਲਤ ਦੇ ਸਾਹਮਣੇ ਰੱਖੇ ਜਾਣਗੇ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana spokesman TV, Chandigarh.